ਕੁੜੀ ਨੇ ਕਰ ਦਿੱਤਾ ਆਹ ਕੰਮ, ਮਾਂ ਨੇ ਗਲ ਵਿੱਚ dhol ਪਾ ਕੇ ਸਾਰੇ ਪਿੰਡ ਵਿੱਚ ਦੇ ਦਿੱਤਾ ਗੇੜਾ। ਤੁਸੀਂ ਦੇਖ ਰਹੇ ਹੋ sanjhi awaaz। ਵੀਡੀਓ ਵਿੱਚ ਜੋ ਮਾਂ ਧੀ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਇਹ ਮਾਂ ਆਪਣੀ ਧੀ ਨੂੰ ਪੜ੍ਹਾਉਣਾ ਚਾਹੁੰਦੀ ਸੀ ਤਾਂ ਕਿ ਕੋਈ ਵਧੀਆ ਨੌਕਰੀ ਲੱਗ ਸਕੇ ਅਤੇ ਇਸ ਦੀ ਧੀ ਵੀ ਸਕੂਲ ਵਿੱਚੋਂ ਛੁੱਟੀ ਹੋਣ ਤੋਂ ਬਾਅਦ ਟਿਊਸ਼ਨ ਪੜ੍ਹਨ ਲਈ ਸ਼ਹਿਰ ਜਾਂਦੀ ਸੀ। ਪਰ ਗੁਆਂਢ ਦੀਆਂ ਔਰਤਾਂ ਇਸ ਦੀ ਮਾਂ ਨੂੰ ਬਹੁਤ ਗਲਤ ਬੋਲਦੀਆਂ ਸੀ, ਕਹਿੰਦੀਆਂ ਸੀ ਕਿ ਕਿਉਂ ਆਪਣੀ ਕੁੜੀ ਨੂੰ ਕੱਲੀ ਸ਼ਹਿਰ ਭੇਜਦੀ ਏ, ਤੂੰ ਪੜ੍ਹਾ ਕੇ ਕੀ ਲੈਣਾ, ਘਰੇ ਰੱਖਿਆ ਕਰ, ਕਿਤੇ ਭੱਜ ਨਾ ਜਾਵੇ, ਐਡੀ ਵੱਡੀ ਹੋ ਗਈ ਐ, ਇਸ ਨੂੰ ਵਿਆਹ ਕੇ ਤੋਰ ਦੇ। ਪਰ ਕੁੜੀ ਦੀ ਮਾਂ ਨੇ ਕਿਸੇ ਦੀ ਇੱਕ ਨਾ ਸੁਣੀ ਅਤੇ ਆਪਣੀ ਧੀ ਨੂੰ ਪੜ੍ਹਾਉਂਦੀ ਰਹੀ। ਜਦੋਂ ਕੁੜੀ ਦਾ ਰਿਜ਼ਲਟ ਆਇਆ ਤਾਂ ਇਸਨੇ ਬਾਰ੍ਹਵੀਂ ਕਲਾਸ ਪਹਿਲੇ ਦਰਜੇ ਵਿੱਚ ਪਾਸ ਕੀਤੀ, ਜਿਸ ਕਰਕੇ ਇਸ ਨੂੰ ਗੋਲਡ ਮੈਡਲ ਮਿਲਿਆ। ਜਿਸ ਤੋਂ ਬਾਅਦ ਇਸ ਦੀ ਮਾਂ ਨੇ ਗਲ ਵਿੱਚ dhol ਪਾ ਕੇ ਜੋ ਗੁਆਂਢੀ ਇਸ ਦੀ ਧੀ ਬਾਰੇ ਮੰਦਾ ਚੰਗਾ ਬੋਲਦੇ ਸੀ, ਉਹਨਾਂ ਦੇ ਘਰ ਅੱਗੇ ਵਜਾ ਕੇ ਕੱਲੀ ਕੱਲੀ ਨੂੰ ਬਾਹਰ ਕੱਢ ਕੇ ਠੋਕਿਆ ਅਤੇ ਕਿਹਾ ਕਿ ਕਿਸੇ ਬਾਰੇ ਬਿਨਾਂ ਸੋਚੇ ਸਮਝੇ ਨਹੀਂ ਬੋਲੀਦਾ ਹੁੰਦਾ, ਕਿਸੇ ਦੀ ਗਰੀਬੀ ਦੇਖ ਕੇ ਹਾਲਾਤਾਂ ਦਾ ਅੰਦਾਜ਼ਾ ਨਹੀਂ ਲਗਾਈਦਾ। ਸੋ ਜੇਕਰ ਤੁਸੀਂ ਇਸ ਮਾਂ ਨਾਲ ਸਹਿਮਤ ਹੋ ਤਾਂ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।